ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਹਰ ਇਨਸਾਨ ਦੀ ਇੱਕ ਸਮਰੱਥਾ ਹੁੰਦੀ ਹੈ ਕੁਝ ਵੀ ਕਰਨ ਦੀ। ਹਰ ਇਨਸਾਨ ਦੇ ਆਪਣੇ ਕੁਝ ਗੁਣ ਹੁੰਦੇ ਨੇ ਤੇ ਕੁਝ ਔਗਣ ਹੁੰਦੇ ਨੇ। ਜੇ ਇੱਕ ਸ਼ਬਦ ਦੇ ਵਿੱਚ ਇਸ ਸਭ ਨੂੰ ਕੈਦ ਕਰਨਾ ਹੋਵੇ ਤਾਂ ਕਹਿ ਸਕਦੇ ਹਾਂ ਕਿ ਹਰ ਇਨਸਾਨ ਦਾ ਇੱਕ ਵਿੱਤ ਹੁੰਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 679ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਗੁਰੂ ਅਰਜਨ ਸਾਹਿਬ ਸਾਨੂੰ ਸਾਡਾ ਵਿੱਤ ਪਛਾਣਨ ਦੇ ਵਿੱਚ ਸਹਾਇਤਾ ਕਰਦੇ ਨੇ। ਜਦੋਂ ਅਸੀਂ ਉਸ ਪਰਮਾਤਮਾ ਦੀ ਓਟ ਲੈ ਲਈਏ ਤੇ ਆਪਣੇ ਵਿੱਤ ਨੂੰ ਪਛਾਣ ਲਈਏ ਤਾਂ ਅਸੀਂ ਮਾਨਸਿਕ ਸ਼ਾਂਤੀ ਦੇ ਧਾਰਨੀ ਹੋ ਜਾਂਦੇ ਹਾਂ। ਵਿਸਥਾਰ ਦੇ ਵਿੱਚ ਇਸ ਫਲਸਫੇ ਨੂੰ ਸਮਝਾਂਗੇ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ, ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਰਹਾਉ। ਹੇ ਪਿਆਰੇ, ਸਦਾ ਹੀ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ। ਇਹ ਸਿਮਰਨ ਇਸ ਵੱਡੇ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਮਹਾ ਭੌਜਲ ਤਾਰੇ, ਉਹ ਸੰਸਾਰ ਸਮੁੰਦਰ ਜਿਸ ਦੇ ਵਿੱਚ ਬੇਅੰਤ ਸੰਸਾਰਕ ਝਗੜੇ ਹਨ, ਜਿਸ ਸਮੁੰਦਰ ਦੇ ਵਿੱਚ ਲੋਭ ਮੋਹ ਦੀਆਂ ਲਹਿਰਾਂ ਉੱਠ ਰਹੀਆਂ ਹਨ। ਸਾਸ ਸਾਸ ਨਿਮਖ ਨਿਮਖ ਦਿਨਸ ਰੈਨ ਚਿਤਾਰੇ, ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਹੇ ਭਾਈ, ਦਿਨ ਰਾਤ ਛਿਨ ਛਿਨ ਪਲ ਪਲ ਹਰੇਕ ਸਾਹ ਦੇ ਨਾਲ ਪ੍ਰਮਾਤਮਾ ਦਾ ਨਾਮ ਚੇਤੇ ਕਰਦਾ ਰਹਿ। ਸਾਧ ਸੰਗਤ ਵਿੱਚ ਬੈਠ ਕੇ ਝਾਕਾ ਲਾ ਕੇ ਪ੍ਰਮਾਤਮਾ ਦਾ ਨਾਮ ਜਪਿਆ ਕਰ।
ਪਲ ਪਲ ਪਰਮਾਤਮਾ ਦਾ ਨਾਮ ਸਿਮਰਨਾ, ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਨਾਮ ਸਿਮਰਨਾ, ਭਾਵ ਕਿ ਪਰਮਾਤਮਾ ਨੂੰ ਸਦਾ ਆਪਣੇ ਚੇਤੇ ਦੇ ਵਿੱਚ ਰੱਖਣਾ ਸੀ। ਕੁਛ ਵੀ ਕਰਦੇ ਹੋਈਏ, ਕਿਤੇ ਵੀ ਜਾਂਦੇ ਆਉਂਦੇ ਹੋਈਏ, ਪਰਮਾਤਮਾ ਦੀ ਯਾਦ ਸਾਡੇ ਅੰਦਰ ਹਮੇਸ਼ਾ ਬਣੀ ਰਹੇ। ਤੇ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਸਾਧ ਸੰਗ ਜਪ ਨਿਸੰਗ, ਦੇਖੋ ਇੱਕ ਤਾਂ ਹੋ ਗਿਆ ਕਿ ਅਸੀਂ ਆਪਣੇ ਰੋਜ਼ਮਰਾ ਦੇ ਜੀਵਨ ਦੇ ਕੰਮਕਾਰ ਕਰਦੇ ਹੋਏ ਵੀ ਪਰਮਾਤਮਾ ਨੂੰ ਚੇਤੇ ਵਿੱਚ ਰੱਖ ਰਹੇ ਹਾਂ, ਉਹ ਤਾਂ ਇੱਕ ਇਨਡਾਇਰੈਕਟ ਤਰੀਕਾ ਹੋ ਗਿਆ ਪਰਮਾਤਮਾ ਦੇ ਨਾਲ ਜੁੜੇ ਰਹਿਣ ਦਾ, ਕਿ ਉਹਦੀ ਯਾਦ ਸਦਾ ਹੀ ਸਾਡੇ ਅੰਦਰ ਬਣੀ ਹੋਈ ਹੈ। ਹੁਣ ਇੱਕ ਹੈ ਜਦੋਂ ਅਸੀਂ ਬਕਾਇਦਾ ਸਾਧ ਸੰਗਤ ਦੇ ਵਿੱਚ ਜੁੜ ਕੇ ਚੇਤੰਨ ਤੌਰ ਤੇ ਪੂਰੇ ਫੋਕਸ ਦੇ ਨਾਲ ਪਰਮਾਤਮਾ ਦੇ ਨਾਮ ਵਿੱਚ ਜੁੜਦੇ ਹਾਂ, ਜਦੋਂ ਅਸੀਂ ਹੋਰ ਕੁਝ ਨਹੀਂ ਕਰ ਰਹੇ, ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਜਪ ਰਹੇ ਹਾਂ। ਬੇਸ਼ੱਕ ਉਹ ਸਾਧ ਸੰਗਤ ਦੇ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਹੋਵੇ, ਬੇਸ਼ੱਕ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਹੋਵੇ। ਜਦੋਂ ਅਸੀਂ ਇਸ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣਾ ਤਾਂ ਨਿਸੰਗ ਹੋ ਕੇ ਲੈਣਾ, ਝਾਕਾ ਲਾਹ ਕੇ ਲੈਣਾ। ਉੱਥੇ ਕਿਸੇ ਵੀ ਤਰ੍ਹਾਂ ਦੀ ਇੱਕ ਆਪਦੀ ਇਮੇਜ ਨਹੀਂ ਵਿੱਚ ਆਉਣੀ ਚਾਹੀਦੀ ਕਿ ਕਿਤੇ ਮੈਂ ਉੱਚੀ ਤਾਂ ਨਹੀਂ ਬੋਲ ਰਿਹਾ, ਦੂਜਿਆਂ ਨੂੰ ਕਿਵੇਂ ਲੱਗ ਰਿਹਾ ਹੋਣਾ ਮੇਰਾ ਬੋਲਣਾ, ਉੱਚੀ ਬੋਲਣਾ, ਜਾਂ ਮੈਂ ਬਹੁਤ ਹੀ ਹਲਕਾ ਬੋਲ ਰਿਹਾ, ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਲੱਗ ਰਿਹਾ ਕਿ ਮੈਂ ਨਾਮ ਜਪ ਵੀ ਰਿਹਾ ਕਿ ਨਹੀਂ। ਇਹ ਸਾਰੀਆਂ ਜਿਹੜੀਆਂ ਸੋਚਾਂ ਨੇ ਇਹ ਤੁਹਾਡੇ ਨੇੜੇ ਨਹੀਂ ਆਉਣੀਆਂ ਚਾਹੀਦੀਆਂ। ਜਦੋਂ ਸਾਧ ਸੰਗਤ ਦੇ ਵਿੱਚ ਜੁੜ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਪਏ ਹੋ ਤਾਂ ਉਸ ਪ੍ਰਕਿਰਿਆ ਦੇ ਵਿੱਚ ਤੁਸੀਂ ਇੰਨੇ ਕੁ ਖੁੱਭ ਗਏ ਹੋਣੇ ਚਾਹੀਦੇ ਹੋ ਕਿ ਤੁਹਾਨੂੰ ਇਹ ਵੀ ਨਾ ਪਤਾ ਰਵੇ ਕਿ ਤੁਸੀਂ ਬੈਠੇ ਕਿੱਥੇ ਹੋ, ਕਿਹਨਾਂ ਦੇ ਵਿੱਚ ਬੈਠੇ ਹੋ। ਤੁਹਾਡੀ ਸੁਰਤ ਸੰਪੂਰਨ ਤੌਰ ਤੇ ਬਸ ਉਸ ਪਰਮਾਤਮਾ ਦੇ ਨਾਲ ਜੁੜ ਗਈ ਹੋਵੇ, ਨਿਸੰਗ ਹੋ ਗਏ ਹੋ। ਅਜਿਹਾ ਕਰਦੇ ਹਾਂ ਤਾਂ ਨਾਮ ਖਜ਼ਾਨਾ ਸਾਡੇ ਮਨ ਦੇ ਵਿੱਚ ਵਸ ਜਾਂਦਾ ਹੈ। ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ, ਸਾਧ ਜਨਾ ਕੀ ਰੇਨ ਨਾਨਕ ਮੰਗਲ ਸੂਖ ਸੁਧਾਰੇ। ਹੇ ਪਿਆਰੇ, ਪਰਮਾਤਮਾ ਦੇ ਕੋਮਲ ਚਰਨਾਂ ਉੱਤੇ ਆਪਣਾ ਸਿਰ ਨਿਵਾਈ ਰੱਖ, ਗੋਬਿੰਦ ਦੇ ਗੁਣ ਆਪਣੇ ਸੋਚ ਮੰਡਲ ਵਿੱਚ ਵਸਾ। ਹੇ ਨਾਨਕ, ਸੰਤ ਜਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਤੇ ਲਾਇਆ ਕਰ। ਇਹ ਚਰਨ ਧੂੜ ਆਤਮਿਕ ਖੁਸ਼ੀਆਂ ਤੇ ਆਤਮਿਕ ਆਨੰਦ ਦਿੰਦੀ ਹੈ।
ਸੰਤ ਜਨਾਂ ਦੇ ਚਰਨਾਂ ਦੀ ਧੂੜ। ਫਿਰ ਚੇਤੇ ਕਰੀਏ ਕਿ ਜਿੱਥੋਂ ਸੰਤ ਜਨ ਲੰਘ ਜਾਵਣ ਤੇ ਉਹਨਾਂ ਦੀ ਪੈੜ ਦੇ ਵਿੱਚੋਂ ਮਿੱਟੀ ਚੱਕ ਕੇ ਮੱਥੇ ਤੇ ਲਾ ਲੈਣਾ ਉਹਨਾਂ ਦੇ ਚਰਨਾਂ ਦੀ ਧੂੜ ਨਹੀਂ ਹੈ। ਉਹਨਾਂ ਦੀਆਂ ਸਿੱਖਿਆਵਾਂ ਨੂੰ ਸੁਣਨਾ, ਸਮਝਣਾ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ, ਉਹ ਉਹਨਾਂ ਦੀ ਅਸਲ ਚਰਨ ਧੂੜ ਹੈ। ਚਰਨ ਧੂੜ ਇੱਕ ਮੈਟਾਫਰ ਹੈ, ਉਦਾਹਰਣ ਹੈ। ਅਸਲ ਮਤਲਬ ਹੈ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ ਗ੍ਰਹਿਣ ਕਰੋ। ਧਨਾਸਰੀ ਮਹਿਲਾ ਪੰਜਵਾਂ, ਘਰ ਅੱਠਵਾਂ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਹੇ ਭਾਈ, ਪ੍ਰਮਾਤਮਾ ਦੇ ਨਾਮ ਨੂੰ ਮੈਂ ਆਪਣੇ ਹਰੇਕ ਸਾਹ ਦੇ ਨਾਲ ਹਿਰਦੇ 'ਚ ਵਸਾ ਕੇ ਸਿਮਰਦਾ ਹਾਂ ਤੇ ਸਿਮਰ ਸਿਮਰ ਕੇ ਆਤਮਿਕ ਆਨੰਦ ਪ੍ਰਾਪਤ ਕਰਦਾ ਹਾਂ। ਜਦੋਂ ਪ੍ਰਮਾਤਮਾ ਦੀ ਯਾਦ ਸਦਾ ਤੁਹਾਡੇ ਨਾਲ ਬਣੀ ਰਹੇ ਤੇ ਮਨ ਦੇ ਵਿੱਚ ਆਨੰਦ ਵੀ ਸਦਾ ਹੀ ਬਣਿਆ ਰਹਿੰਦਾ ਹੈ। ਆਨੰਦ ਸਾਡਾ ਉਦੋਂ ਹੀ ਖੁੱਸਦਾ ਹੈ ਜਦੋਂ ਕਿਸੇ ਚੀਜ਼ ਦਾ ਡਰ ਸਾਡੇ ਤੇ ਪੈ ਜਾਵੇ, ਤੇ ਜਦੋਂ ਪ੍ਰਮਾਤਮਾ ਦੀ ਯਾਦ ਹਮੇਸ਼ਾ ਸਾਡੇ ਨਾਲ ਬਣੀ ਹੈ ਤਾਂ ਉਹਦਾ ਓਟ ਆਸਰਾ ਸਾਨੂੰ ਰਹਿੰਦਾ ਹੈ। ਇਹ ਖਿਆਲ ਮਨ ਦੇ ਵਿੱਚ ਰਹਿੰਦਾ ਹੈ ਕਿ ਮੇਰਾ ਰਖਵਾਲਾ ਉਹ ਪ੍ਰਮਾਤਮਾ ਮੇਰੇ ਨਾਲ ਹੈ, ਤਾਂ ਮੈਨੂੰ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ। ਇਹ ਹਰਨਾਮ ਲੋਕ ਪਰਲੋਕ ਦੇ ਵਿੱਚ ਮੇਰਾ ਮਦਦਗਾਰ ਹੈ, ਹਰ ਥਾਂ ਮੇਰਾ ਰਾਖਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹ ਨਾ ਸਾਕੈ ਜਾਲੇ। ਰਹਾਉ। ਪ੍ਰਮਾਤਮਾ ਦੀ ਸਿਫਤ ਸਲਾਹ ਨਾਲ ਭਰਪੂਰ ਗੁਰੂ ਦਾ ਸ਼ਬਦ ਮੇਰੀ ਜਿੰਦ ਦੇ ਨਾਲ ਵਸਦਾ ਹੈ। ਗੁਰੂ ਸਾਹਿਬ ਕਹਿੰਦੇ ਪ੍ਰਮਾਤਮਾ ਦਾ ਨਾਮ ਇੱਕ ਐਸਾ ਧਨ ਹੈ ਜਿਹੜਾ ਨਾ ਤੇ ਪਾਣੀ 'ਚ ਡੁੱਬਦਾ, ਨਾ ਹੀ ਇਹਨੂੰ ਚੋਰ ਚੁਰਾ ਸਕਦਾ ਤੇ ਨਾ ਹੀ ਅੱਗ ਇਹਨੂੰ ਸਾੜ ਸਕਦੀ ਹੈ। ਨਿਰਧਨ ਕੋ ਧਨ ਅੰਧਲੇ ਕੌਟਿਕ, ਮਾਤ ਦੂਧ ਜੈਸੇ ਬਾਲੇ। ਸਾਗਰ ਮਹਿ ਬੋਹਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਹੇ ਭਾਈ, ਪ੍ਰਮਾਤਮਾ ਦਾ ਨਾਮ ਕੰਗਾਲ ਵਾਸਤੇ ਧਨ ਹੈ, ਅੰਨ੍ਹੇ ਵਾਸਤੇ ਡੰਗੋਰੀ ਹੈ, ਬੱਚੇ ਵਾਸਤੇ ਮਾਂ ਦਾ ਦੁੱਧ ਹੈ। ਹੇ ਨਾਨਕ, ਜਿਸ ਮਨੁੱਖ ਉੱਤੇ ਕਿਰਪਾਲ ਪ੍ਰਭੂ ਨੇ ਕਿਰਪਾ ਕੀਤੀ, ਉਸ ਨੂੰ ਇਹ ਨਾਮ ਮਿਲ ਗਿਆ ਤੇ ਇਹ ਨਾਮ ਐਸਾ ਹੈ ਕਿ ਇਸ ਸੰਸਾਰ ਸਮੁੰਦਰ ਦੇ ਵਿੱਚ ਜਹਾਜ਼ ਹੈ। ਧਨਾਸਰੀ ਮਹਿਲਾ ਪੰਜਵਾਂ। ਭਏ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਹਿਰਦੈ ਸਿੰਚਾਈ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਨ ਪਾਈ। ਹੇ ਭਾਈ, ਧਰਤੀ ਦੇ ਸਾਰੇ ਹੀ ਨੌ ਖਜ਼ਾਨੇ, ਸਾਰੀਆਂ ਕਰਾਮਾਤੀ ਤਾਕਤਾਂ ਸੰਤ ਜਨਾਂ ਦੇ ਪੈਰਾਂ ਵਿੱਚ ਟਿਕੀਆਂ ਰਹਿੰਦੀਆਂ ਨੇ। ਪ੍ਰਭੂ ਜੀ ਆਪਣੇ ਸੇਵਕਾਂ ਉੱਤੇ ਸਦਾ ਕਿਰਪਾਲ ਰਹਿੰਦੇ ਨੇ, ਦਇਆਵਾਨ ਰਹਿੰਦੇ ਨੇ। ਜੇ ਪ੍ਰਭੂ ਦੀ ਕਿਰਪਾ ਹੋਵੇ ਤਾਂ ਸੰਤ ਜਨਾਂ ਦੀ ਸ਼ਰਨ ਪੈ ਕੇ ਮੈਂ ਵੀ ਆਪਣੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਇਕੱਠਾ ਕਰ ਸਕਾਂ। ਸੰਤਨ ਕੋ ਆਨੰਦ ਸਗਲ ਹੀ ਜਾਈ, ਗ੍ਰਹਿ ਬਾਹਰ ਠਾਕੁਰ ਭਗਤਨ ਕਾ, ਰਵ ਰਹਿਆ ਸਰਬ ਠਾਈ ਰਹਾਉ। ਹੇ ਭਾਈ, ਸੰਤ ਜਨਾਂ ਨੂੰ ਹਰ ਨਾਮ ਦੀ ਬਰਕਤ ਨਾਲ ਸਭਨੀ ਥਾਈਂ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਆਪਾਂ ਹੁਣੇ ਸਿੱਖਿਆ, ਹੁਣੇ ਜਾਣਿਆ ਕਿ ਕਿਵੇਂ ਘਰ ਵਿੱਚ, ਘਰੋਂ ਬਾਹਰ, ਹਰ ਥਾਂ ਪਰਮਾਤਮਾ ਭਗਤਾਂ ਦਾ ਰਾਖਾ ਹੈ। ਭਗਤਾਂ ਨੂੰ ਪ੍ਰਭੂ ਸਭਨੀ ਥਾਈਂ ਵਸਦਾ ਦਿਸਦਾ ਹੈ। ਕੋਈ ਐਸੀ ਥਾਂ ਨਹੀਂ ਜਿੱਥੇ ਕਿ ਪਰਮਾਤਮਾ ਦੇ ਭਗਤ ਉਸ ਪਰਮਾਤਮਾ ਦੀ ਮੌਜੂਦਗੀ ਨੂੰ ਮਹਿਸੂਸ ਨਾ ਕਰ ਸਕਣ। ਤਾਂ ਕੋ ਕੋਏ ਨਾ ਪਹੁੰਚਨ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਹੇ ਭਾਈ, ਜਿਸ ਮਨੁੱਖ ਦੇ ਪੱਖ ਵਿੱਚ ਪਰਮਾਤਮਾ ਆਪ ਹੁੰਦਾ ਹੈ, ਉਸ ਮਨੁੱਖ ਨੂੰ ਕੋਈ ਹੋਰ ਮਨੁੱਖ ਬਰਾਬਰੀ ਨਹੀਂ ਕਰ ਸਕਦਾ। ਹੇ ਨਾਨਕ ਆਖੋ, ਹੇ ਭਾਈ, ਜਿਸ ਪਰਮਾਤਮਾ ਦਾ ਨਾਮ ਸਿਮਰਦਿਆਂ ਮੌਤ ਦਾ ਸਹਿਮ ਮੁੱਕ ਜਾਂਦਾ ਹੈ, ਤੂੰ ਵੀ ਉਹਦਾ ਨਾਮ ਸਿਮਰਿਆ ਕਰ। ਆਤਮਿਕ ਮੌਤ ਉਸ ਇਨਸਾਨ ਦੇ ਨੇੜੇ ਨਹੀਂ ਢੁਕਦੀ ਜਿਸ ਦੀ ਪਰਮਾਤਮਾ ਦੇ ਨਾਲ ਸਾਂਝ ਪੈ ਜਾਵੇ, ਤੇ ਸਰੀਰਕ ਮੌਤ ਦਾ ਵੀ ਉਹਨੂੰ ਡਰ ਨਹੀਂ ਰਹਿੰਦਾ।
ਧਨਾਸਰੀ ਮਹਿਲਾ ਪੰਜਵਾਂ। ਦਰਬਵੰਤ ਦਰਬ ਦੇਖ ਗਰਬੈ, ਭੂਮਵੰਤ ਅਭਿਮਾਨੀ। ਰਾਜਾ ਜਾਣੈ ਸਗਲ ਰਾਜ ਹਮਰਾ, ਤਿਉ ਹਰ ਜਨ ਟੇਕ ਸੁਆਮੀ। ਜਿਹੜਾ ਧਨੀ ਹੈ, ਅਮੀਰ ਹੈ, ਉਹਨੂੰ ਧਨ ਦਾ ਆਸਰਾ ਹੁੰਦਾ ਹੈ। ਆਪਣੀਆਂ ਲੋੜਾਂ ਨੂੰ, ਆਪਣੇ ਸ਼ੌਂਕਾਂ ਨੂੰ ਉਸ ਧਨ ਦੇ ਨਾਲ ਉਹ ਪੂਰੇ ਕਰਨ ਦੇ ਸਮਰੱਥ ਹੁੰਦਾ ਹੈ। ਪਰ ਜਿੱਥੇ ਧਨ ਦਾ ਫਾਇਦਾ ਹੈ ਉੱਥੇ ਨੁਕਸਾਨ ਵੀ ਹੈ, ਕਿਉਂਕਿ ਧਨੀ ਮਨੁੱਖ ਨੂੰ ਆਪਣੇ ਧਨ ਦਾ ਹੰਕਾਰ ਹੋਣ ਲੱਗਦਾ ਹੈ ਤੇ ਉਹ ਹੰਕਾਰ ਉਹਦੀ ਆਤਮਿਕ ਸ਼ਾਂਤੀ ਨੂੰ ਚੁਰਾ ਲੈਂਦਾ ਹੈ, ਲੁੱਟ ਲੈਂਦਾ ਹੈ। ਇਸੇ ਤਰ੍ਹਾਂ ਹੀ ਜ਼ਮੀਨ ਦਾ ਮਾਲਕ ਹੈ ਜਿਹੜਾ, ਉਹ ਆਪਣੀ ਜ਼ਮੀਨ ਨੂੰ ਦੇਖ ਕੇ ਹੰਕਾਰੀ ਹੋ ਜਾਂਦਾ ਹੈ। ਰਾਜਾ ਸਮਝਦਾ ਕਿ ਸਾਰਾ ਦੇਸ਼ ਹੀ ਮੇਰਾ ਹੈ, ਸਾਰੇ ਮੁਲਕ ਤੇ ਮੇਰਾ ਰਾਜ ਹੈ, ਉਹ ਆਪਣੇ ਰਾਜ ਦਾ ਹੰਕਾਰੀ ਹੋ ਜਾਂਦਾ ਹੈ। ਸੋ ਇਹਨਾਂ ਤਿੰਨਾਂ ਨੂੰ ਹੀ, ਧਨੀ ਨੂੰ, ਜ਼ਮੀਨ ਦੇ ਮਾਲਕ ਨੂੰ ਤੇ ਰਾਜੇ ਨੂੰ, ਉਹਨਾਂ ਦੀਆਂ ਮਲਕੀਅਤਾਂ ਦਾ ਆਸਰਾ ਹੈ, ਪਰ ਉਹ ਆਸਰੇ ਦੇ ਨਾਲ ਨਾਲ ਨੁਕਸਾਨ ਵੀ ਹੈ, ਕਿਉਂਕਿ ਉਹ ਆਸਰੇ ਦੇ ਹੀ ਉਹ ਹੰਕਾਰੀ ਹੋ ਜਾਂਦੇ ਹੈ। ਹੁਣ ਜਿਹੜੇ ਪ੍ਰਮਾਤਮਾ ਦੇ ਸੇਵਕ ਹੈ, ਉਹਨਾਂ ਨੂੰ ਪ੍ਰਮਾਤਮਾ ਦਾ ਆਸਰਾ ਰਹਿੰਦਾ ਹੈ। ਪਰ ਵਧੀਆ ਗੱਲ ਇਹ ਹੈ ਕਿ ਪ੍ਰਮਾਤਮਾ ਦੇ ਆਸਰੇ ਦਾ ਉਹਨਾਂ ਨੂੰ ਕਦੇ ਹੰਕਾਰ ਨਹੀਂ ਹੁੰਦਾ, ਕਿਉਂਕਿ ਉਹ ਪ੍ਰਮਾਤਮਾ ਦਾ ਆਸਰਾ ਜਿਹੜਾ ਹੈ ਤੁਹਾਡੇ ਅੰਦਰ ਇਹ ਖਿਆਲ ਵਸਾਉਂਦਾ ਹੈ ਕਿ ਮੈਂ ਜੋ ਵੀ ਹਾਂ ਉਸ ਪ੍ਰਮਾਤਮਾ ਕਰਕੇ ਹਾਂ। ਜੋ ਮੈਨੂੰ ਬਣਾਇਆ ਹੈ ਉਹਨੇ ਬਣਾਇਆ ਹੈ, ਜੋ ਮੈਨੂੰ ਦਿੱਤਾ ਹੈ ਉਹਨੇ ਦਿੱਤਾ ਹੈ, ਜੋ ਕੁਝ ਮੇਰੇ ਤੋਂ ਲੁਕੋ ਰੱਖਿਆ ਹੈ ਉਹਨੇ ਲੁਕੋ ਰੱਖਿਆ ਹੈ। ਜੇ ਮੇਰੀ ਰੱਖਿਆ ਕਰਨੀ ਹੈ ਉਹਨੇ ਕਰਨੀ ਹੈ, ਜੇ ਮੈਨੂੰ ਕੋਈ ਨੁਕਸਾਨ ਪਹੁੰਚਾਉਣਾ ਹੈ ਉਹ ਵੀ ਉਹਦੀ ਰਜ਼ਾ ਦੇ ਅਧੀਨ ਹੀ ਪਹੁੰਚਣਾ ਹੈ। ਜਦੋਂ ਇਹ ਖਿਆਲ ਤੁਹਾਡੇ ਅੰਦਰ ਹੋਵੇ ਤਾਂ ਫਿਰ ਹੰਕਾਰ ਨਹੀਂ ਹੁੰਦਾ, ਕਿਉਂਕਿ ਹੰਕਾਰ ਉਦੋਂ ਹੁੰਦਾ ਜਦੋਂ ਤੁਸੀਂ ਖੁਦ ਨੂੰ ਕੁਝ ਸਮਝਣ ਲੱਗਦੇ ਹੋ। ਜਦੋਂ ਤੁਸੀਂ ਇਹ ਸੋਚਦੇ ਹੋ ਕਿ ਜੇ ਰੱਖਿਆ ਕਰਨੀ ਆ ਆਪਦੀ ਤਾਂ ਮੈਂ ਆਪ ਕਰ ਲੂੰਗਾ, ਜੇ ਕੁਝ ਕਮਾਉਣਾ ਤਾਂ ਮੈਂ ਆਪ ਕਮਾ ਲੂੰਗਾ, ਨੁਕਸਾਨ ਤੋਂ ਬਚਣਾ ਤਾਂ ਮੈਂ ਆਪ ਬਚ ਲੂੰਗਾ। ਜਦੋਂ ਇਹ ਖਿਆਲ ਹੋਣ ਉਦੋਂ ਹੰਕਾਰ ਪੈਦਾ ਹੁੰਦਾ ਹੈ। ਜਦੋਂ ਆਪਣੀਆਂ ਡੋਰਾਂ ਪ੍ਰਮਾਤਮਾ ਤੇ ਛੱਡੀਆਂ ਹੋਵਣ, ਉਹਦਾ ਆਸਰਾ ਲਿਆ ਹੋਵੇ, ਫਿਰ ਹੰਕਾਰ ਨਹੀਂ ਹੁੰਦਾ।
ਜੇ ਕੋ ਆਪਣੀ ਓਟ ਸਮਾਰੈ, ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਰਹਾਉ। ਹੁਣ ਗੱਲ ਕਰੀਏ ਵਿੱਤ ਦੀ। ਜੇ ਕੋਈ ਮਨੁੱਖ ਆਪਣੀ ਅਸਲੀ ਓਟ, ਅਸਲੀ ਆਸਰਾ ਪਰਮਾਤਮਾ, ਉਹਨੂੰ ਆਪਣੇ ਹਿਰਦੇ 'ਚ ਟਿਕਾਈ ਰੱਖੇ, ਤਾਂ ਹੰਕਾਰ ਆਦਿਕ ਦੇ ਮੁਕਾਬਲੇ ਤੇ ਉਹ ਹੌਸਲਾ ਨਹੀਂ ਹਾਰਦਾ। ਭਾਵ ਕਿ ਜਦੋਂ ਹੰਕਾਰ ਉਹਦੇ ਤੇ ਭਾਰੂ ਹੋਣ ਲੱਗਦਾ ਤਾਂ ਹੰਕਾਰ ਦੇ ਸਾਹਮਣੇ ਉਹ ਡਟ ਕੇ ਖੜ੍ਹ ਜਾਂਦਾ, ਹੌਸਲਾ ਨਹੀਂ ਹਾਰਦਾ, ਕਿਉਂਕਿ ਉਹ ਮਨੁੱਖ ਆਪਣੇ ਵਿੱਤ ਨੂੰ ਪਛਾਣਦਾ ਹੈ, ਆਪਣੇ ਵਿੱਤ ਅਨੁਸਾਰ ਵਰਤਦਾ, ਵਿੱਤੋਂ ਵਾਰਾ ਨਹੀਂ ਹੁੰਦਾ, ਹੰਕਾਰ 'ਚ ਨਹੀਂ ਆਉਂਦਾ, ਮਨੁੱਖਤਾ ਤੋਂ ਨਹੀਂ ਡਿੱਗਦਾ। ਵਿੱਤ ਨੂੰ ਪਛਾਣਨ ਦਾ ਭਾਵ ਹੈ ਕਿ ਸਾਨੂੰ ਸਾਡੀ ਸਮਰੱਥਾ ਦਾ ਪਤਾ ਲੱਗ ਜਾਂਦਾ ਹੈ ਕਿ ਕੀ ਮੈਂ ਕਰ ਸਕਦਾ, ਕੀ ਮੇਰੇ 'ਚ ਗੁਣ ਨੇ, ਕੀ ਮੇਰੇ 'ਚ ਸਕਿੱਲ ਨੇ, ਉਸ ਸਕਿੱਲ ਦੇ ਹਿਸਾਬ ਨਾਲ ਕਿਹੜਾ ਮੈਂ ਕੰਮ ਕਰ ਸਕਦਾ, ਕਿੱਥੋਂ ਕੁ ਤੱਕ ਉਸ ਕੰਮ ਨੂੰ ਕਰ ਸਕਦਾ। ਜਦੋਂ ਐਸਾ ਹੋ ਜਾਵੇ, ਤੁਹਾਨੂੰ ਆਪਣਾ ਵਿੱਤ ਪਤਾ ਚੱਲ ਜੇ, ਫਿਰ ਤੁਸੀਂ ਆਪਣੇ ਆਪ ਨੂੰ ਹੋਰਨਾਂ ਦੇ ਨਾਲ ਕੰਪੇਅਰ ਨਹੀਂ ਕਰਦੇ, ਹੋਰਨਾਂ ਨਾਲ ਆਪਣੀ ਤੁਲਨਾ ਨਹੀਂ ਕਰਦੇ, ਇਸ ਪ੍ਰੈਸ਼ਰ 'ਚ ਨਹੀਂ ਆਉਂਦੇ ਕਿ ਮੈਂ ਇਸ ਲੈਵਲ ਦਾ ਪਰਫੋਰਮ ਕਰਨਾ। ਤੁਹਾਨੂੰ ਆਪਣੇ ਵਿੱਤ ਦਾ ਪਤਾ ਹੁੰਦਾ ਕਿ ਮੈਂ ਇੰਨਾ ਕੁ ਕਰ ਸਕਦਾ, ਇੰਨਾ ਕੁ ਕਰਕੇ ਮੈਂ ਖੁਸ਼ ਹਾਂ, ਦੂਸਰਾ ਮੇਰੇ ਤੋਂ ਵੱਧ ਕਰ ਰਿਹਾ ਕਰੀ ਜਾਵੇ, ਉਹ ਉਹਦੀ ਸਮਰੱਥਾ ਹੈ। ਤੁਹਾਨੂੰ ਪਤਾ ਚੱਲ ਜਾਂਦਾ ਹੈ ਕਿ ਤੁਸੀਂ ਕੌਣ ਹੋ ਤੇ ਕਿੱਥੇ ਕੁ ਖੜ੍ਹੇ ਹੋ ਜੀਵਨ ਦੇ ਵਿੱਚ। ਤੁਹਾਨੂੰ ਤੁਹਾਡੇ ਗੁਣ ਔਗਣ ਦੋਨੇ ਹੀ ਪਤਾ ਲੱਗ ਜਾਂਦੇ ਆ ਤੇ ਦੋਨੇ ਹੀ ਤੁਸੀਂ ਐਕਸੈਪਟ ਕਰਦੇ ਹੋ, ਕਬੂਲ ਕਰਦੇ ਹੋ। ਤੁਹਾਡੇ 'ਚ ਇਹ ਵੀ ਨਹੀਂ ਰਹਿੰਦਾ ਕਿ ਮੇਰੇ 'ਚ ਇਹ ਔਗਣ ਹੈ ਤੇ ਕਿਉਂ ਹੈ, ਖਤਮ ਕਿਉਂ ਨਹੀਂ ਹੋ ਰਿਹਾ। ਤੁਸੀਂ ਪਰਮਾਤਮਾ 'ਤੇ ਡੋਰਾਂ ਛੱਡਦੇ ਹੋ ਕਿ ਜਦੋਂ ਉਹਨੇ ਚਾਹਿਆ ਇਹ ਔਗਣ ਮੇਰੇ ਅੰਦਰੋਂ ਖਤਮ ਹੋ ਜਾਊਗਾ। ਉਸ ਔਗਣ ਦੇ ਤਹਿਤ ਜੇਕਰ ਤੁਸੀਂ ਕੋਈ ਗਲਤ ਕੰਮ ਵੀ ਕਰਦੇ ਹੋ ਤਾਂ ਵੀ ਐਟਲੀਸਟ ਤੁਹਾਡੇ ਅੰਦਰ ਉਹ ਕਲੇਸ਼ ਨਹੀਂ ਪੈਦਾ ਹੁੰਦਾ, ਮਾਨਸਿਕ ਕਲੇਸ਼ ਕਿ ਮੈਂ ਐਂ ਕਿਉਂ ਕੀਤਾ। ਤੁਸੀਂ ਆਪਣੀ ਗਲਤੀ ਕਬੂਲ ਕਰਦੇ ਹੋ, ਉਸ ਗਲਤੀ ਦੀ ਭਰਪਾਈ ਕਰਨ ਦੇ ਲਈ ਜੋ ਕਰ ਸਕਦੇ ਹੋ ਉਹ ਕਰਦੇ ਹੋ, ਪਰ ਆਪਣੇ ਮਨ ਦੇ ਅੰਦਰ ਕਲੇਸ਼ ਨਹੀਂ ਪਾਲਦੇ। ਆਪਣੇ ਔਗਣਾਂ ਨੂੰ ਖਿੜੇ ਮੱਥੇ ਸਵੀਕਾਰ ਕਰਦੇ ਹੋ, ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ ਕਿ ਮੇਰੇ ਔਗਣਾਂ ਨੂੰ ਖਤਮ ਕਰ ਦੇ।
ਜਦੋਂ ਤੁਸੀਂ ਆਪਣਾ ਵਿੱਤ ਪਛਾਣਦੇ ਹੋ ਤਾਂ ਤੁਹਾਡੇ 'ਚ ਈਗੋ ਨਹੀਂ ਰਹਿੰਦੀ, ਹੰਕਾਰ ਨਹੀਂ ਰਹਿੰਦਾ। ਆਪਣੀ ਸਮਰੱਥਾ ਤੋਂ ਬਾਹਰ ਜਾ ਕੇ ਕੁਝ ਕਰਨ ਦੀਆਂ ਕੋਸ਼ਿਸ਼ਾਂ ਤੁਸੀਂ ਨਹੀਂ ਕਰਦੇ। ਤੁਹਾਡੇ 'ਚ ਇਹ ਚੀਜ਼ ਨਹੀਂ ਰਹਿੰਦੀ ਕਿ ਹਰ ਸਥਿਤੀ ਤੇ ਮੇਰਾ ਕੰਟਰੋਲ ਹੋਵੇ। ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਡਿਸਅਪੁਆਇੰਟ ਨਹੀਂ ਹੁੰਦੇ, ਨਿਰਾਸ਼ ਨਹੀਂ ਹੁੰਦੇ ਜ਼ਿੰਦਗੀ 'ਚ ਕਦੇ ਵੀ। ਜੋ ਤੁਸੀਂ ਕਰ ਸਕਦੇ ਹੋ ਉਹ ਖਿੜੇ ਮੱਥੇ ਕਰਦੇ ਹੋ ਤੇ ਉਹਦਾ ਜੋ ਵੀ ਨਤੀਜਾ ਹੁੰਦਾ ਉਹ ਵੀ ਖਿੜੇ ਮੱਥੇ ਸਵੀਕਾਰ ਕਰਦੇ ਹੋ। ਇੱਥੇ ਹੀ ਮਾਨਸਿਕ ਅਡੋਲਤਾ ਟਿਕੀ ਹੈ, ਇਸੇ ਦੇ ਵਿੱਚ ਹੀ ਇਲਾਹੀ ਸ਼ਾਂਤੀ ਟਿਕੀ ਹੈ। ਸੋ ਜਿਹੜਾ ਮਨੁੱਖ ਅਸਲੀ ਓਟ ਨੂੰ, ਉਸ ਪ੍ਰਮਾਤਮਾ ਦੇ ਆਸਰੇ ਨੂੰ ਹਿਰਦੇ 'ਚ ਟਿਕਾਈ ਰੱਖਦਾ ਹੈ, ਉਹ ਵਿੱਤੋਂ ਬਾਹਰਾ ਨਹੀਂ ਹੁੰਦਾ, ਆਪਣੇ ਵਿੱਤ ਨੂੰ ਪਛਾਣ ਕੇ ਚੱਲਦਾ। ਆਨ ਤਿਆਗ ਭਏ ਇੱਕ ਆਸਰ, ਸ਼ਰਨ ਸ਼ਰਨ ਕਰ ਆਏ। ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਨਾਨਕ ਹਰ ਗੁਣ ਗਾਏ। ਹੇ ਨਾਨਕ, ਜਿਹੜੇ ਮਨੁੱਖ ਹੋਰ ਸਾਰੇ ਧਨ ਭੋਏ ਰਾਜ ਆਦਿਕ ਦੇ ਆਸਰੇ ਛੱਡ ਕੇ ਇੱਕ ਪ੍ਰਭੂ ਦਾ ਆਸਰਾ ਰੱਖਣ ਵਾਲੇ ਬਣ ਜਾਂਦੇ ਐ, ਜਿਹੜੇ ਇਹ ਆਖ ਕੇ ਪ੍ਰਭੂ ਦੇ ਦਰ ਤੇ ਆ ਜਾਂਦੇ ਆ ਕਿ ਅਸੀਂ ਤੇਰੀ ਸ਼ਰਨ ਆਏ ਹਾਂ, ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦੇ ਗੁਣ ਗਾ ਕੇ ਉਹਨਾਂ ਦੇ ਮਨ ਪਵਿੱਤਰ ਹੋ ਜਾਂਦੇ ਹੈ। ਧਨਾਸਰੀ ਮਹਿਲਾ ਪੰਜਵਾਂ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਹੇ ਭਾਈ, ਇਸ ਜਗਤ ਦੇ ਵਿੱਚ ਉਹ ਮਨੁੱਖ ਸੂਰਮਾ ਆਖਿਆ ਜਾਂਦਾ ਜਿਹਦੇ ਹਿਰਦੇ 'ਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ ਹੈ। ਪੂਰਾ ਗੁਰੂ ਜਿਸ ਮਨੁੱਖ ਦਾ ਮਦਦਗਾਰ ਬਣ ਜਾਂਦਾ ਹੈ, ਉਹ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਸਾਰੀ ਸ੍ਰਿਸ਼ਟੀ ਉਹਦੇ ਵੱਸ 'ਚ ਆ ਜਾਂਦੀ ਹੈ। ਦੁਨੀਆ ਦਾ ਕੋਈ ਵੀ ਪਦਾਰਥ ਉਹਨੂੰ ਮੋਹ ਨਹੀਂ ਸਕਦਾ। ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਭਾਵੇਂ ਉਹਨੂੰ ਤੁਸੀਂ ਕੋਈ ਲਾਲਚ ਦੇ ਲਵੋ, ਭਾਵੇਂ ਉਹਨੂੰ ਕੋਈ ਡਰਾਵਾ ਦੇ ਲਵੋ, ਜੇ ਤੁਹਾਡੀ ਗੱਲ ਨਾ ਮੰਨਣ ਯੋਗ ਹੈ ਤੇ ਉਹ ਨਾ ਮੰਨਣ ਯੋਗ ਹੀ ਰਹੇਗੀ। ਉਹਦੇ ਤੇ ਤੁਹਾਡੇ ਡਰਾਵਿਆਂ ਦਾ, ਤੁਹਾਡੇ ਲਾਲਚਾਂ ਦਾ ਕੋਈ ਅਸਰ ਨਹੀਂ ਹੋਣਾ। ਫਿਰ ਉਹ ਆਰਿਆਂ ਨਾਲ ਚੀਰਿਆ ਵੀ ਜਾਵੇਗਾ, ਦੇਗਾਂ ਦੇ ਵਿੱਚ ਉਬਲ ਵੀ ਜਾਵੇਗਾ, ਤੱਤਾ ਤੱਤਾ ਰੇਤਾ ਆਪਣੇ ਸਿਰ 'ਚ ਵੀ ਪਵਾ ਲੇਗਾ, ਬੰਦ ਬੰਦ ਕਟਵਾ ਲੇਗਾ, ਪਰ ਤੁਹਾਡੀ ਗੱਲ ਜੇ ਨਾ ਮੰਨਣ ਯੋਗ ਹੈ ਤੇ ਨਹੀਂ ਮੰਨੇਗਾ।
ਤੇ ਐਸੇ ਹੀ ਮਨੁੱਖਾਂ ਨੂੰ ਅਸੀਂ ਸੂਰਮੇ ਆਖਦੇ ਹਾਂ। ਸੂਰਮਗਤੀ ਹਾਸਲ ਕਰਨ ਦੇ ਲਈ ਪ੍ਰਮਾਤਮਾ ਦਾ ਹਿਰਦੇ 'ਚ ਵਸੇ ਹੋਣਾ ਜ਼ਰੂਰੀ ਹੈ। ਫੇਰ ਹੀ ਤੁਹਾਡੇ ਅੰਦਰੋਂ ਮੌਤ ਦਾ ਡਰ ਖਤਮ ਹੁੰਦਾ ਹੈ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ। ਹੇ ਭਾਈ, ਦਿਲ ਦੇ ਪਿਆਰ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਟਿਕੇ ਰਹਿਣਾ ਚਾਹੀਦਾ ਹੈ। ਉਸ ਦਾ ਨਾਮ ਸਿਮਰਨਾ, ਇਸ ਤਰੀਕੇ ਨਾਲ ਆਤਮਿਕ ਅਡੋਲਤਾ ਵਿੱਚ ਟਿਕ ਕੇ ਉਹਦੇ ਵਿੱਚ ਲੀਨ ਹੋ ਜਾਈਦਾ ਹੈ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਜੇ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਪਵਿੱਤਰ ਹੋ ਜਾਏ। ਮਿਹਰ ਕਰ, ਮੈਨੂੰ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼। ਮੈਂ ਨਾਨਕ ਵਾਸਤੇ ਸਭ ਤੋਂ ਵੱਡਾ ਸੁੱਖ ਇਹੀ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 679ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਆਪਣੇ ਵਿੱਤ ਨੂੰ ਪਛਾਣਨ ਬਾਰੇ ਮਹੱਤਵਪੂਰਨ ਸਿੱਖਿਆ ਸਿੱਖੀ ਹੈ। ਕੋਸ਼ਿਸ਼ ਕਰੀਏ ਆਪਣੇ ਵਿੱਤ ਨੂੰ ਪਛਾਣੀਏ, ਆਪਣੀਆਂ ਸਮਰੱਥਾਵਾਂ ਨੂੰ ਪਛਾਣੀਏ, ਉਹਨਾਂ ਦੇ ਤਹਿਤ ਆਪਣੇ ਜੀਵਨ ਨੂੰ ਜਿਊਈਏ। ਦੂਜਿਆਂ ਵੱਲ ਵੇਖ ਕੇ ਬਹੁਤੇ ਚਾਦਰ ਤੋਂ ਬਾਹਰ ਪੈਰ ਪਸਾਰਨ ਦੀ ਲੋੜ ਨਹੀਂ। ਕੋਈ ਇਹ ਮਹਿਸੂਸ ਕਰਨ ਦੀ ਲੋੜ ਨਹੀਂ ਕਿ ਮੈਂ ਜੀਵਨ ਦੇ ਵਿੱਚ ਕੁਝ ਹਾਸਲ ਨਹੀਂ ਕੀਤਾ। ਜੋ ਕੁਝ ਪਰਮਾਤਮਾ ਨੇ ਤੁਹਾਡੇ ਲਈ ਨਿਰਧਾਰਤ ਕਰਿਆ ਹੈ ਉਹ ਤੁਸੀਂ ਹਾਸਲ ਕਰ ਲਿਆ ਹੈ, ਜੋ ਅੱਗੇ ਕਰਿਆ ਹੈ ਉਹ ਵੀ ਹਾਸਲ ਕਰ ਲਵੋਗੇ। ਹਿੰਮਤ ਬਖਸ਼ਣ ਵਾਲਾ ਉਹ ਆਪ ਹੈ, ਗੁਣ ਬਖਸ਼ਣ ਵਾਲਾ ਉਹ ਆਪ ਹੈ, ਲੋੜੀਂਦੇ ਸੰਸਾਧਨ ਬਖਸ਼ਣ ਵਾਲਾ ਵੀ ਉਹ ਪਰਮਾਤਮਾ ਆਪ ਹੈ। ਉਹਦਾ ਓਟ ਆਸਰਾ ਲਈਏ, ਆਪਣੇ ਜੀਵਨ ਦੀਆਂ ਡੋਰਾਂ ਨੂੰ ਉਹਦੇ ਤੇ ਛੱਡ ਦਈਏ। ਕਹਿਣ ਤੋਂ ਭਾਵ ਹੈ ਕਿ ਕਿਸੇ ਵੀ ਚੀਜ਼ ਨੂੰ ਹਾਸਲ ਕਰਨ ਦੇ ਲਈ, ਕਿਸੇ ਪਦਵੀ ਨੂੰ ਹਾਸਲ ਕਰਨ ਦੇ ਲਈ ਬਹੁਤੇ ਤਰਲੋ ਮੱਛੀ ਨਾ ਹੋਈਏ, ਬਣਦੀ ਕੋਸ਼ਿਸ਼ ਕਰੀਏ ਤੇ ਜੋ ਵੀ ਨਤੀਜਾ ਆਵੇ ਉਹਨੂੰ ਖਿੜੇ ਮੱਥੇ ਸਵੀਕਾਰ ਕਰੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।